ਜੁਝਾਰੂ ਭੈਣੋ ਤੇ ਵੀਰੋ, ਪਰ ਮੋਦੀ ਨੇ ਕਿਹਾ ਸੀ ਕਿ ਮੈਂ ਤਪੱਸਿਆ ਨਹੀਂ ਕੀਤੀ, ਇਸ ਕਰਕੇ ਤੁਹਾਡਾ ਸਫਲ ਹੋਇਆ। ਪਰ ਅੱਜ ਆਪਾਂ ਤਪੱਸਿਆ ਕਰ ਰਹੇ ਹਾਂ ਇਸ ਗਰਮੀ ਵਿੱਚ। ਤੁਸੀਂ ਸਾਰਿਆਂ ਨੂੰ ਸਲੂਟ ਹੈ ਕਿ ਆਪਾਂ ਉਹਦਾ ਜਵਾਬ ਦੇ ਰਹੇ ਹਾਂ ਕਿ ਅਸੀਂ ਤਪੱਸਿਆ ਕਰਨੀ ਜਾਣਦੇ ਹਾਂ। ਅਸੀਂ ਜਿਹੜੇ ਫਸਲਾਂ ਬੀਜਦੇ ਹਾਂ, ਜਿਹੜੇ ਅਸੀਂ ਲਿਖਾਰੀ ਕ੍ਰੀਏਟਿਵ ਰਾਈਟਿੰਗ ਕਰਦੇ ਨੇ, ਉਹ ਸਾਰੇ ਫਸਲਾਂ ਬੀਜਦੇ ਨੇ। ਔਰ ਆਪਾਂ ਉਸ ਜਗ੍ਹਾ ਤੇ ਹਾਂ ਜਿਹਨੂੰ ਭਗਤ ਸਿੰਘ ਹੁਣਾਂ ਨੇ ਕਿਹਾ ਸੀ ਕਿ ਗਦਰ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਨੇ ਭਵਿੱਖ ਦਾ ਸੁਪਨਾ ਸਾਡੇ ਸਾਹਮਣੇ ਰੱਖਿਆ। ਔਰ ਉਹਦੇ ਵਿੱਚ ਆਪਾਂ ਉਹਨਾਂ ਤੋਂ ਕੀ ਸਿੱਖ ਸਕਦੇ ਹਾਂ? ਕਿਉਂਕਿ ਮੇਰਾ ਕੰਮ ਕਾਫੀ ਸੌਖਾ ਹੈ ਕਿ ਜੋ ਕੁਝ ਕਿਹਾ ਗਿਆ ਮੈਂ ਤੁਹਾਨੂੰ ਸਰਲ ਲਫ਼ਜ਼ਾਂ ਵਿੱਚ ਉਹ ਦੱਸ ਦਿਆਂ। ਪਹਿਲੀ ਗੱਲ ਆਪਾਂ ਇਹ ਸਿੱਖੀ ਹੈ ਕਿ ਇਹ ਸਾਰਾ ਜਿਹੜਾ ਚਾਲਬਾਜ਼ੀ ਹੈ, ਇਹ ਅੱਜ ਕਿਉਂ ਹੋਈ ਹੈ। ਬੇਬਾਕ ਪਾਸ਼ਾ ਜੀ ਨੇ ਇਹਦੇ ਬਾਰੇ 'ਚ ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਾ ਦਿੱਤਾ ਹੈ ਕਿ ਇਹਦੇ ਮਗਰ ਇੱਕ ਬਦਨੀਤੀ ਹੈ। ਔਰ ਉਹ ਬਦਨੀਤੀ ਕਿਉਂ ਹੈ? ਜਦੋਂ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕਿਸਾਨਾਂ ਦੇ ਉੱਤੇ ਤਿੰਨ ਕਾਨੂੰਨ ਲਾਗੂ ਕੀਤੇ ਸੀ, ਉਸ ਵੇਲੇ ਭਾਰਤ ਕਰੋਨਾ ਵਿੱਚ ਫਸਾਇਆ ਹੋਇਆ ਸੀ। ਔਰ ਮੈਂ ਕਈ ਵਾਰੀ ਜਦੋਂ ਜਾਂਦਾ ਸੀ, ਮੈਂ ਕਿਹਾ ਵੀ ਸਾਡੇ ਕਿਸਾਨਾਂ ਦੇ ਮੋਰਚੇ ਵਿੱਚ ਕਰੋਨਾ ਨਹੀਂ ਹੈ, ਕਰੋਨਾ ਤੁਹਾਡੇ ਘਰਾਂ ਵਿੱਚ ਹੈ, ਜਿੱਥੇ ਤੁਸੀਂ ਮਤਲਬ ਬਾਜ਼ਾਰੀ ਖਾਣਾ ਖਾਂਦੇ ਹੋ। ਤੇ ਇਸ ਕਰਕੇ ਉਦੋਂ ਉਹਨਾਂ ਨੇ ਸੋਚਿਆ ਕਿ ਇਹ ਸਾਰੇ ਫਸੇ ਹੋਏ ਨੇ, ਇਹਨਾਂ ਦੇ ਉੱਤੇ ਉਹ ਤਿੰਨ ਕਾਨੂੰਨ ਬਣਾਏ ਜਾਣ ਜਿਹਦੇ ਨਾਲ ਕਾਰਪੋਰੇਟ ਜਿਹੜਾ ਹੈ ਉਹ ਸਾਡੀਆਂ ਜ਼ਮੀਨਾਂ ਉੱਤੇ ਕਬਜ਼ਾ ਕਰ ਸਕੇ, ਸਾਡੇ ਬੱਚਿਆਂ ਦੇ ਖਾਣੇ ਨੂੰ ਬਾਹਰ ਵੇਚ ਸਕੇ। ਔਰ ਉਦੋਂ ਆਪਾਂ ਰੋਕ ਪਾਈ। ਇਹ ਉਦੋਂ ਆਪਣਾ ਇੱਕ ਸਬਕ ਆਪਾਂ ਦਿੱਤਾ ਔਰ ਸਿੱਖਿਆ ਵੀ। ਹੁਣ ਜਿੱਥੇ ਆਪਾਂ ਪਹੁੰਚੇ ਹਾਂ, ਜਿਵੇਂ ਪਾਸ਼ਾ ਜੀ ਨੇ ਕਿਹਾ ਕਿ ਅੱਜ ਉਹਨਾਂ ਦਾ ਮਤਲਬ ਇੱਕ ਤੇ ਦਿਖਾਵੇ ਵਾਲਾ ਹੈ ਕਿ ਜਿਹੜਾ ਵੀ ਕੋਈ ਸਿਰ ਚੁੱਕ ਕੇ ਤੁਰਨ ਵਾਲਾ ਹੈ, ਉਹਨੂੰ ਨੀਵਾਂ ਕਿਵੇਂ ਕਰਨਾ ਹੈ। ਔਰ ਜਿਵੇਂ ਮੇਰੇ ਸਾਥੀਆਂ ਨੇ ਪਹਿਲਾਂ ਦੱਸਿਆ ਕਿ ਇਹਨੂੰ ਪੁਲਿਸ ਰਾਜ ਕਹਿੰਦੇ ਨੇ, ਪਰ ਇੱਕ ਭਰਮ ਜਿਹੜਾ ਹੈ ਕਿ ਇਹ ਕੀ ਅੰਗਰੇਜ਼ ਰਾਜ ਤੋਂ ਵੱਖਰਾ ਹੈ? ਤਾਂ ਮੈਨੂੰ ਯਾਦ ਆ ਰਿਹਾ ਸੀ ਕਿ ਸਰਦਾਰ ਭਗਤ ਸਿੰਘ ਦੇ ਪਿਤਾ ਜੀ ਸਾ ਕਿਸ਼ਨ ਸਿੰਘ ਹੁਣਾਂ ਨੂੰ ਤੇ ਇੱਕ ਉਹਨਾਂ ਦੇ ਚਚੇਰੇ ਭਾਈ ਸਨ, ਉਹ 10ਵੀਂ ਤੋਂ ਬਾਅਦ ਦੋਨਾਂ ਨੂੰ ਇੱਕ ਇੱਕ ਨੌਕਰੀ ਮਿਲੀ। ਜਿਹੜਾ ਚਚੇਰਾ ਭਾਈ ਦਿਲਬਾਗ ਸਿੰਘ ਸੀ, ਉਹਨੂੰ ਨਾਇਬ ਤਹਿਸੀਲਦਾਰੀ ਮਿਲ ਗਈ ਔਰ ਸਾ ਕਿਸ਼ਨ ਸਿੰਘ ਹੁਣਾਂ ਨੂੰ ਥਾਣੇਦਾਰੀ ਮਿਲ ਗਈ। ਪਰ ਪਹਿਲਾ ਹੀ ਕੇਸ ਜਿਹੜਾ ਉਹਨਾਂ ਕੋਲ ਆਇਆ, ਉਹ ਇਹ ਸੀ ਕਿ ਇੱਕ ਮਤਲਬ ਔਰਤ ਜਿਹੜੀ ਬੇਵਾ ਸੀ, ਉਹਦੇ ਲੜਕੇ ਨੂੰ ਕਤਲ ਕੀਤਾ ਗਿਆ। ਔਰ ਉਹ ਕਹਿੰਦੀ ਵੀ ਉਸ ਬੇਵਾ, ਉਹ ਔਰਤ ਜਿਹੜੀ ਹੈ, ਉਹ ਆਪਣੇ ਗਹਿਣੇ ਗੱਟੇ ਲਿਆ ਕੇ ਮੇਰੇ ਟੇਬਲ ਤੇ ਰੱਖ ਤੇ ਕਿ ਵੀ ਮੈਨੂੰ ਇਨਸਾਫ ਦਵਾ ਦੇ। ਔਰ ਜਿਹੜੇ ਕਤਲ ਕਰਨ ਵਾਲੇ ਸੀ, ਉਹ ਵੀ ਪੈਸੇ ਚੁੱਕੀ ਫਿਰਨ।
ਮੈਂ ਕਿਹਾ, ਸਾ ਕਿਸ਼ਨ ਸਿੰਘ ਹੋਣਾਂ ਨੇ ਕਿਹਾ ਕਿ ਇੱਥੇ ਇਨਸਾਫ ਨਹੀਂ ਮਿਲਦਾ, ਕਰਪਸ਼ਨ ਉਹਦਾ ਰੂਟ ਹੈ। ਤੋ ਪੁਲਿਸ ਦਾ ਉਹ ਹਾਲ ਛੱਡ ਕੇ ਉਹ ਵਾਪਸ ਆ ਗਏ। ਤੇ ਮੈਂ ਕਈ ਵਾਰੀ ਆਪਣੇ ਭਰਾਵਾਂ ਭਤੀਜਿਆਂ ਨੂੰ ਪੁੱਛਦਾ ਸੀ, ਮੈਂ ਕਿਹਾ, ਜੇ ਉਹ ਥਾਣੇਦਾਰ ਰਹਿ ਜਾਂਦੇ, ਫਿਰ ਆਪਾਂ ਕੀ ਹੁੰਦੇ? ਲੇਕਿਨ ਉਹਨਾਂ ਨੇ ਉਹ ਪਹਿਲੀ ਮਤਲਬ ਇਨਕਲਾਬੀ ਕੰਮ ਕੀਤਾ। ਕਹਿਣ ਦਾ ਭਾਵ ਹੈ ਕਿ ਅਸਲ ਸਾਮਰਾਜੀ ਪੁਲਿਸ ਕਰਪਸ਼ਨ, ਲੋਕਾਂ ਦੇ ਖਿਲਾਫ ਔਰ ਜਿਹੜਾ ਰਾਜ ਕਰਨ ਵਾਲਾ ਹੈ, ਉਹਦੇ ਹਿੱਤ ਵਿੱਚ ਚੱਲਦੀ ਹੈ। ਔਰ ਇਹਨਾਂ ਕਾਨੂੰਨਾਂ ਨੇ ਉਹ ਸਪਸ਼ਟ ਕਰ ਦਿੱਤਾ ਹੈ ਕਿ ਹੁਣ ਥਾਣੇਦਾਰ, ਔਰ ਮੈਂ ਦੇਖਿਆ ਹੈ ਕਿ ਬਹੁਤ ਸਾਰੇ ਪੁਲਿਸ ਵਾਲੇ ਜਿਹੜੇ ਨੇ, ਉਹ ਬਗਲਾਂ ਵਜਾ ਰਹੇ ਨੇ ਕਿ ਲਓ ਜੀ, ਹੁਣ ਸਾਡੇ ਕੋਲ ਤਾਕਤ ਆ ਗਈ ਹੈ। ਫਿਰ ਆਪਾਂ ਨੂੰ ਇਹ ਵੀ ਯਾਦ ਕਰਦੇ ਹਾਂ ਕਿ ਇੱਕ ਵਕਤ ਸੀ ਪੰਜਾਬ ਵਿੱਚ ਜਦੋਂ ਪੁਲਿਸ ਕੋਲ ਤਾਕਤ ਸੀ, ਉਹ ਅਣਭੋਲ ਬੱਚਿਆਂ ਨੂੰ ਫੜ ਕੇ ਫਿਰ ਮਾਵਾਂ ਪਿਓ ਨੂੰ ਲੁੱਟਦੇ ਸੀ। ਔਰ ਜਦੋਂ ਮੈਂ ਕੈਨੇਡਾ ਗਿਆ, ਉਹ ਸਾਰੇ ਜਿਹੜੇ ਪੁਲਿਸ ਆਫੀਸਰ ਸਨ, ਉਹ ਉੱਥੇ ਬੈਠੇ ਹੋਏ ਸਨ, ਕਿਉਂਕਿ ਉਹਨਾਂ ਨੇ ਲੁੱਟ ਕੀਤੀ। ਤੋ ਉਸ ਕਰਪਸ਼ਨ ਉੱਤੇ ਕੋਈ ਰੋਕ ਨਹੀਂ ਹੈ। ਔਰ ਇਹ ਜਿਹੜੇ ਨਵੇਂ ਕਾਨੂੰਨ ਨੇ, ਔਰ ਜਿਵੇਂ ਕਿਹਾ ਜਾ ਰਿਹਾ ਕਿ ਇਹ ਅੰਗਰੇਜ਼ ਰਾਜ ਨੂੰ ਉਹ ਬਦਲ ਰਹੇ ਨੇ, ਪਰ ਮੈਂ ਕਿਹਾ ਵੀ ਅੰਗਰੇਜ਼ ਰਾਜ ਦਾ ਜਿਹੜਾ ਮੂਲ ਸੀ, ਉਹ ਬਦਲਣ ਦੀ ਗੱਲ ਤਾਂ ਸਾਡੇ ਬਾਬਿਆਂ ਨੇ ਕੀਤੀ ਸੀ, ਗਦਰ ਪਾਰਟੀ ਵਾਲਿਆਂ ਨੇ ਕੀਤੀ ਸੀ। ਔਰ ਮੂਲ ਦਾ ਬਦਲਾਅ ਕੀ ਸੀ ਕਿ ਜਿਵੇਂ ਭਾਸ਼ਾ ਜੀ ਨੇ ਕਿਹਾ ਕਿ ਇਸ ਤਿਰੰਗੇ ਨੂੰ ਜਦੋਂ ਕਰਤਾਰ ਸਿੰਘ ਸਰਾਭਾ ਨੂੰ ਜੱਜ ਨੇ ਪੁੱਛਿਆ ਵੀ ਇਹ 19 ਸਾਲ ਦਾ ਮੁੰਡਾ ਹੈ, ਮੈਂ ਇਹਨੂੰ ਤੇ ਫਸਾ ਸਕਦਾ ਦਲੀਲ ਵਿੱਚ, ਤੇ ਉਹਨਾਂ ਨੇ ਕਿਹਾ ਕਿ ਤੁਸੀਂ 8000 ਲੋਕ ਸਾਰਾ ਕੁਝ ਛੱਡ ਛਡਾ ਕੇ ਮਤਲਬ ਹਿੰਦੁਸਤਾਨ ਆਏ ਇਨਕਲਾਬ ਕਰਨ ਲਈ, ਔਰ ਇੱਕ ਝੰਡਾ ਵੀ ਲੈ ਕੇ ਆਏ, ਇਹ ਤਿੰਨ ਰੰਗ ਕਾਹਦੇ ਰੰਗ ਨੇ? ਔਰ ਉਹਨਾਂ ਨੇ ਉਦੋਂ ਕਿਹਾ ਸੀ ਕਿ ਇਹ ਤਿੰਨ ਰੰਗ ਆਜ਼ਾਦੀ, ਬਰਾਬਰੀ ਤੇ ਭਰਾਤਰੀ ਭਾਵ ਦੇ ਨੇ। ਔਰ ਜੱਜ ਨੂੰ ਮੈਂ ਕਿਹਾ ਦੰਦਲ ਪੈ ਗਈ। ਉਹਨੇ ਕਿਹਾ ਕਿ ਇਹਨੂੰ ਕਰਪਟ ਕਿਵੇਂ ਕੀਤਾ ਜਾਵੇ, ਤੇ ਉਹਨੇ ਇੱਕ ਵਾਅਦਾ ਮਾਫ ਤੋਂ ਕਹਾਇਆ ਕਿ ਨਹੀਂ ਜੀ, ਇਹ ਤਿੰਨ ਰੰਗ, ਤਿੰਨ ਧਰਮਾਂ ਦੇ ਰੰਗ ਨੇ। ਤੋ ਉਹ ਜਿਹੜਾ ਮਤਲਬ ਇੱਕ ਸਾਨੂੰ ਵਿਰਾਸਤ ਮਿਲੀ, ਜਿਹੜੀ ਬਾਅਦ ਵਿੱਚ ਮਤਲਬ ਸਾਡੇ ਕਨਸਟੀਟਿਊਸ਼ਨ ਦਾ ਹਿੱਸਾ ਬਣੀ। ਔਰ ਇੱਕ ਜਿਹੜੀ ਗੱਲ ਹੈ ਕਿ ਜਦੋਂ ਅੱਜ ਕੱਲ੍ਹ ਬੜਾ ਰੌਲਾ ਪਾ ਰਿਹਾ ਹੈ ਕਿ ਜੀ ਅਸੀਂ ਤੇ ਦੁੱਧ ਧੋਤੇ ਹਾਂ, ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਬਿਲਕੁਲ ਲਗਾਈ ਸੀ, ਆਪਾਂ ਸਾਰੇ ਉਹਦੇ ਖਿਲਾਫ ਵੀ ਉਦੋਂ ਲੜੇ ਔਰ ਉਹਦੇ ਤੇ ਇੱਕ ਨੁਕਤਾਚੀਨੀ ਵੀ ਕੀਤੀ ਔਰ ਉਹਨੂੰ ਖਤਮ ਕਰਨ ਵਿੱਚ ਵੀ ਹਿੱਸਾ ਪਾਇਆ। ਲੇਕਿਨ ਉਹਦੇ ਨਾਲੋਂ ਅੱਜ ਕਿ ਉਦੋਂ ਸਾਹਮਣੇ ਦਿਸਦੀ ਸੀ, ਹੁਣ ਬਿਮਾਰੀ ਜਿਹੜੀ ਹੈ ਅੰਦਰੂਨੀ ਹੋ ਗਈ ਕਿ ਤੁਸੀਂ ਹੁਣ ਲੋਕਾਂ ਨੂੰ ਜਿਵੇਂ ਜੇ UAPA lieutenant governor ਲਾਉਂਦਾ ਤੇ ਆਪਾਂ ਚੇਤਨ ਹਾਂ, ਜੇ ਇਹੀ ਕਿਤੇ ਮਤਲਬ ਇੱਕ SP ਤੋਂ ਲਵਾ ਦਿੱਤਾ ਜਾਂਦਾ ਤੇ ਸ਼ਾਇਦ ਆਪਾਂ ਤੱਕ ਖਬਰ ਹੀ ਨਾ ਪਹੁੰਚਦੀ। ਹੁਣ ਉਹ ਹੋਣਾ ਹੈ ਕਿ ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਮਤਲਬ ਇਹਦੇ ਵਾਸਤੇ ਚੇਤਨ ਹੋਣ ਦੀ ਲੋੜ ਹੈ ਕਿ ਅਸੀਂ ਜੋ ਹੋ ਰਿਹਾ ਹੈ, ਉਹਦੇ ਵਿੱਚ ਕਾਨੂੰਨੀ ਖਾਮੀਆਂ ਕੀ ਨੇ। ਔਰ ਇੱਕ ਬਹੁਤ ਵੱਡੀ ਖਾਮੀ ਹੈ, ਮਤਲਬ ਕਾਨੂੰਨਦਾਨ ਦੱਸ ਰਹੇ ਸੀ ਕਿ ਜਦੋਂ ਕਾਨੂੰਨ ਬਣਾਇਆ ਜਾਂਦਾ ਹੈ, ਉਹਦੇ ਵਿੱਚ ਇੱਕ ਕਾਨੂੰਨਾਂ ਦੀ ਸਪੈਸ਼ਲ ਮਤਲਬ ਹੈ, ਜਿਹਨੂੰ ਲਾ ਕਮਿਸ਼ਨ ਕਹਿੰਦੇ ਨੇ, ਕਿ ਉਹ ਹਰ ਕਾਨੂੰਨ ਨੂੰ ਘੋਖ ਕੇ ਬਣਾਉਂਦਾ ਹੈ ਔਰ ਉਹਦੇ ਵਿੱਚ ਜਿਹੜੀਆਂ ਪਹਿਲੀਆਂ ਪਰਿਭਾਸ਼ਾਵਾਂ ਦਿੱਤੀਆਂ ਜਾਂਦੀਆਂ ਨੇ, ਉਹਦੇ ਦੋ ਲਫ਼ਜ਼ ਨਹੀਂ ਹੋ ਸਕਦੇ। ਜੇ ਉਹਦੇ ਦੋ ਮਤਲਬ ਕੱਢੇ ਜਾ ਸਕਦੇ ਨੇ ਤੇ ਉਹ ਅਨਿਆਏ ਕਰੇਗੀ। ਤੋ ਇਸ ਕਰਕੇ ਭਾਸ਼ਾ ਅੱਜ ਕੀ ਇਹ ਹੈ ਕਿ ਉਹਨਾਂ ਨੇ ਬਹੁਤ ਸਾਰੀਆਂ ਇੱਦਾਂ ਦੀਆਂ ਰੱਖ ਲਈਆਂ ਨੇ ਕਿ ਥਾਣੇਦਾਰ ਦੀ ਮਰਜ਼ੀ ਹੈ, ਉਹ ਕਰੇ ਨਾ ਕਰੇ। ਔਰ ਕਿਸੇ ਨੇ ਬਿਲਕੁਲ ਠੀਕ ਕਿਹਾ ਸੀ ਕਿ ਉਹ ਪੂਰੇ ਪੁਲਿਸ ਸਿਸਟਮ ਨੂੰ ਆਪਣੇ ਕਬਜ਼ੇ ਵਿੱਚ ਵੀ ਕਰਨਾ ਚਾਹੁੰਦੇ ਨੇ। ਜਿਹੜਾ ਉਹਨਾਂ ਦੀ ਮਰਜ਼ੀ ਨਹੀਂ ਕਰੇਗਾ, ਉਹਦੇ ਖਿਲਾਫ ਵੀ ਉਹ ਜਾ ਸਕਦੇ ਨੇ, ਉਹਨੂੰ ਉਹ ਸਜ਼ਾ ਪਾ ਸਕਦਾ ਹੈ। ਤੋ ਇਸ ਕਰਕੇ ਇੱਕ ਤੇ ਕਿ ਜਿਹੜਾ ਇਹ ਭਰਮ ਹੈ, ਆਪਾਂ ਨੂੰ ਬਿਲਕੁਲ ਕਹਿਣਾ ਚਾਹੀਦਾ ਹੈ ਕਿ ਇਹ ਅੰਗਰੇਜ਼ ਰਾਜ ਨੂੰ ਵਾਪਸ ਲਿਆ ਰਹੇ ਨੇ। ਜਿਵੇਂ ਮੈਂ ਸ਼ੁਰੂ 'ਚ ਕਿਹਾ ਕਿ ਇਹ ਜਦੋਂ ਜਲਿਆਂਵਾਲੇ ਬਾਗ ਦੀ ਏਕਤਾ ਹੋਈ ਤੇ ਉਹਦੇ ਜਵਾਬ ਵਿੱਚ ਰੌਲਟ ਐਕਟ ਆਇਆ ਸੀ। ਉਦੋਂ ਇਨਕਲਾਬੀਆਂ ਦੇ ਖਿਲਾਫ ਇੱਕ ਕਾਨੂੰਨ ਲਿਆਂਦਾ ਗਿਆ ਸੀ, ਜਿਹਨੂੰ ਇੱਕ ਪਰਿਭਾਸ਼ਾ ਦਿੱਤੀ ਗਈ, ਨਾ ਵਕੀਲ, ਨਾ ਦਲੀਲ, ਨਾ ਅਪੀਲ। ਪਰ ਹੁਣ ਆਪਣਾ ਜਿਹੜਾ ਆਪਣੇ ਸਾਹਮਣੇ ਚੁਣੌਤੀ ਹੈ, ਉਹ ਇਹ ਹੈ ਕਿ ਇਹਦਾ ਜਵਾਬ ਇਸ ਨਵੇਂ ਰਜੀਮ ਨੂੰ ਕਿਵੇਂ ਦੇਣਾ। ਏਕਤਾ ਇੱਕ ਚੀਜ਼ ਹੈ, ਲੇਕਿਨ ਆਪਾਂ ਨੂੰ ਸ਼ਾਇਦ ਆਪਣੀਆਂ ਡਿਫੈਂਸ ਕਮੇਟੀਆਂ ਬਣਾਉਣੀਆਂ ਪੈਣਗੀਆਂ, ਕਿਉਂਕਿ ਜੇ ਕੋਈ ਮਤਲਬ ਲੋਕਲ ਲੈਵਲ ਤੇ ਲੋਕਾਂ ਨੂੰ ਤੰਗ ਕਰਦਾ ਹੈ ਤੇ ਸਾਡੀਆਂ ਡਿਫੈਂਸ ਕਮੇਟੀਆਂ ਉਹਨੂੰ ਕਿਵੇਂ ਚੈਲੰਜ ਕਰਨਗੀਆਂ। ਉਹਦੇ ਮਗਰ ਕਾਨੂੰਨਦਾਨ ਸਾਡੇ ਨਾਲ ਮਦਦ ਕਰਨ ਨੂੰ ਤਿਆਰ ਨੇ, ਜਿਨ੍ਹਾਂ ਮਤਲਬ ਜਿਵੇਂ ਚੀਮਾ ਸਾਹਿਬ ਨੇ ਆਉਣਾ ਸੀ, ਲੇਕਿਨ ਉਹਨਾਂ ਦੀ ਮਜਬੂਰੀ ਕਰਕੇ ਨਹੀਂ ਆਏ, ਲੇਕਿਨ ਉਹਨਾਂ ਨੇ ਕਿਹਾ ਕਿ ਜਦੋਂ ਵੀ ਤੁਹਾਨੂੰ ਲੋੜ ਪਵੇ, ਮੈਂ ਤੁਹਾਡੇ ਨਾਲ ਖੜ੍ਹਾ। ਰਜਿੰਦਰ ਚੀਮਾ, ਆਰ.ਐਸ. ਚੀਮਾ ਜਿਹੜੇ ਨੇ, ਉਹਨਾਂ ਨੇ ਕਿਸਾਨ ਮੂਵਮੈਂਟ ਵਿੱਚ ਵੀ ਮਦਦ ਕੀਤੀ। ਤੋ ਇਸੇ ਤਰ੍ਹਾਂ ਹੋਰ ਕਾਨੂੰਨਦਾਨਾਂ ਨਾਲ ਵੀ ਮਤਲਬ ਗੱਲ ਹੋਈ। ਬਰਿੰਦਾ ਗਰੋਵਰ, ਜਿਹੜੀ ਬਹੁਤ ਵੱਡੀ ਕਾਨੂੰਨ ਹੈ, ਮੇਰੀ ਉਹਨਾਂ ਨਾਲ ਵੀ ਗੱਲ ਹੋਈ। ਉਹ ਕਹਿੰਦੇ ਕਿਉਂਕਿ ਮੈਂ ਅੱਜ ਦੇ ਦਿਨ ਜੈਪੁਰ ਹਾਂ, ਤੋ ਇਸ ਕਰਕੇ ਨਹੀਂ ਆ ਸਕਦੀ, ਪਰ ਜਦੋਂ ਤੁਸੀਂ ਅਗਲੀ ਵਾਰੀ ਕਹੋਗੇ, ਮੈਂ ਤੁਹਾਡੇ ਵਿੱਚ ਹੋਵਾਂਗੀ ਔਰ ਮੈਂ ਆਪਣੀ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੀ। ਸੋ ਅੱਜ ਜਿਹੜਾ ਚੈਲੰਜ ਹੈ, ਉਹਦੇ 'ਚ ਗਦਰ ਪਾਰਟੀ ਤੋਂ ਸਿੱਖਣ ਦੀ ਲੋੜ ਹੈ। ਤੁਹਾਨੂੰ ਯਾਦ ਹੋਏਗਾ ਕਿ ਬਾਬਾ ਬੰਤਾ ਸਿੰਘ ਸੰਘਵਾਲ ਇੱਕ ਸ਼ਹੀਦਾਂ ਵਿੱਚੋਂ ਨੇ। ਉਹਨਾਂ ਦੀ ਇੰਪੋਰਟੈਂਸ ਕੀ ਸੀ ਕਿ ਗਦਰ ਪਾਰਟੀ ਨੇ ਆਉਣ ਤੋਂ ਪਹਿਲਾਂ ਇੱਕ ਗਰੁੱਪ ਆਪਣਾ ਭੇਜਿਆ ਸੀ ਤਾਂ ਕਿ ਹਿੰਦੁਸਤਾਨ ਨੂੰ ਦਿਖਾਇਆ ਜਾ ਸਕੇ ਕਿ ਇੱਕ ਆਲਟਰਨੇਟਿਵ ਮਤਲਬ ਕੀ ਹੋਏਗਾ ਸਾਡਾ।
ਬੰਤਾ ਸਿੰਘ ਸੰਗਵਾਲ ਤੇ ਉਹਨਾਂ ਦੇ ਸਾਥੀ ਡਾਕਟਰ ਰੂਟ ਸਿੰਘ, ਉਹ ਆਏ ਔਰ ਉਹਨਾਂ ਨੇ ਕਰਕੇ ਦਿਖਾਇਆ ਕਿ ਸਾਡਾ ਕੰਮ ਹੈ ਕਿ ਆਪਸੀ ਮੁਕੱਦਮੇ ਜਾਂ ਆਪਸੀ ਝਗੜੇ ਜਿਹੜੇ ਨੇ, ਉਹ ਪੰਚਾਇਤ ਵਿੱਚ ਘਰ ਬਹਿ ਕੇ ਹੱਲ ਕੀਤੇ ਜਾਣ। ਔਰ ਉਹਨਾਂ ਨੇ ਕਰਕੇ ਦਿਖਾਇਆ। ਉਦੋਂ ਕੋਈ ਹਾਈ ਕੋਰਟ ਦਾ ਜਾਇਦਾਦ ਦਾ ਕੇਸ ਸੀ, ਉਹ ਜਿਹੜਾ ਝੂਠ ਸੀਗਾ, ਉਹਨਾਂ ਨੇ ਆਣ ਕੇ ਰਿਵਰਸ ਕੀਤਾ। ਉਹਨਾਂ ਨੇ ਆਪਣੇ ਡੰਗਰਾਂ ਵਾਸਤੇ, ਡਾਕਟਰ ਰੂਟ ਸਿੰਘ ਡੰਗਰ ਡਾਕਟਰ ਸਨ, ਉਹਨਾਂ ਨੇ ਆਪਣਾ ਉਹਦਾ ਬਣਾਇਆ ਔਰ ਪਹਿਲਾ ਕੰਮ ਉਹਨਾਂ ਨੇ ਕੀਤਾ ਕਿ ਕੁੜੀਆਂ ਵਾਸਤੇ ਸਕੂਲ ਖੋਲ੍ਹਿਆ। ਤੋ ਇਹ ਜਿਹੜਾ ਆਲਟਰਨੇਟਿਵ ਹੈ, ਅੱਜ ਸਾਨੂੰ ਉਹਦੇ ਤੋਂ ਵੀ ਪ੍ਰੇਰਨਾ ਲੈਣ ਦੀ ਲੋੜ ਹੈ ਕਿ ਕੀ ਅਸੀਂ ਆਪਣੇ ਝਗੜਿਆਂ ਨੂੰ, ਪਰ ਜਿਵੇਂ ਬਿਲਕੁਲ ਠੀਕ ਕਿਹਾ ਹੈ ਕਿ ਬਹੁਤ ਦੇਰ ਤੋਂ ਸਾਨੂੰ ਇਹ ਸੀ ਕਿ ਕੋਈ ਮੇਰੇ ਨਾਲ ਵੀ ਇੱਕ ਵਾਰੀ ਹੋਇਆ ਕਿ ਇੱਕ ਵਾਰੀ ਕੋਈ ਤਿਰੰਗੇ ਦੇ ਉੱਤੇ BJP ਵਾਲਿਆਂ ਨੇ ਗੜਬੜ ਕੀਤੀ ਤੇ ਮੈਂ ਨੰਤਾ ਹਕਸਰ ਨੂੰ ਕਿਹਾ ਕਿ ਵੀ ਇਹਦਾ ਆਪਾਂ ਕੇਸ ਕਰ ਦਈਏ। ਉਹ ਕਹਿੰਦੇ ਅੱਗੇ ਕਿਹੜਾ ਜੱਜ ਬੈਠਾ ਹੋਊਗਾ, ਉਹ ਕਿਤੇ ਉਲਟਾ ਨਾ ਕਰ ਦੇ, ਇਸ ਕਰਕੇ ਉੱਥੇ ਕੋਈ ਨਿਆਂ ਦੀ ਆਸ ਨਹੀਂ ਰੱਖੀ। ਆਪਾਂ ਕਦੀ ਵੀ ਨਹੀਂ ਰੱਖੀ। ਆਪਾਂ ਆਪਣੇ ਏਕੇ ਵਿੱਚ, ਆਪਣੇ ਇਕੱਠ ਵਿੱਚ ਹੀ ਉਸ ਨਿਆਂ ਦੀ ਮੁੱਢ ਰੱਖੀ ਹੈਗੀ ਹੈ। ਔਰ ਇਹੀ ਅੱਜ ਆਪਣੇ ਵਾਸਤੇ ਹੈ, ਕਿਉਂਕਿ ਅੱਜ ਆਪਾਂ ਇੱਕ ਕਦਮ ਅੱਗੇ ਚੁੱਕਿਆ ਹੈ ਔਰ ਅਗਲਾ ਕਦਮ ਜਿਹੜਾ ਹੈ ਉਹ ਇਹ ਹੈ ਕਿ ਆਪਾਂ ਆਉਣ ਵਾਲੇ ਦਿਨਾਂ ਵਿੱਚ ਕੀ ਕਰਨਾ ਹੈ। ਤਾਂ ਉਹਦੇ ਵਿੱਚ ਇੱਕ ਵਿਚਾਰ ਆਇਆ ਹੈ ਕਿ ਅਗਲੇ 15 ਦਿਨਾਂ ਵਿੱਚ ਆਪਾਂ ਆਪਣੇ ਆਪਣੇ ਜ਼ਿਲ੍ਹਾ ਵਿੱਚ ਇੱਦਾਂ ਦੀਆਂ ਇਕੱਠ ਕਰੀਏ ਔਰ ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਆਪਾਂ ਇਹਨਾਂ ਕਾਨੂੰਨਾਂ ਦਾ ਮਤਲਬ ਇੱਕ ਤੋੜ ਜਿਹੜਾ ਹੈ ਉਹ ਵੀ ਲੱਭ ਸਕੀਏ। ਔਰ ਉਹਦੇ ਵਿੱਚ ਆਪਾਂ ਜਿਵੇਂ ਕਿਹਾ ਗਿਆ ਹੈ ਕਿ ਜਿੰਨੇ ਵੀ ਰਿਪਰੈਜ਼ੈਂਟੇਟਿਵ ਨੇ, ਸਿਰਫ MP ਹੀ ਨਹੀਂ, MLA ਨੂੰ ਵੀ ਮਤਲਬ ਜਿਵੇਂ ਪਿੱਛੇ ਦਿੱਤੇ ਗਏ ਨੇ, ਇਹਦੇ ਉੱਤੇ ਮੰਗ ਪੱਤਰ ਦਿੱਤਾ ਜਾਵੇ। ਔਰ ਉਹਦਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਸਾਡੇ ਨਾਲ ਕਮਿਟ ਕਰੋ ਕਿ ਤੁਸੀਂ ਲੋਕਾਂ ਨਾਲ ਖੜ੍ਹੇ ਹੋ ਕਿ ਤੁਸੀਂ ਮਤਲਬ ਲੋਕਾਂ ਦੇ ਉਲਟ ਖੜ੍ਹੇ ਹੈਗੇ ਹੋ। ਇਹ ਮਤਲਬ ਆਪਣਾ ਜਿਹੜਾ ਹੈ ਅਗਲਾ ਕਦਮ ਹੋਏਗਾ। ਔਰ ਜਿਹੜਾ ਉਹਦੇ ਵਿੱਚੋਂ ਹੀ ਡਿਫੈਂਸ ਕਮੇਟੀਆਂ ਦਾ ਬਣਾਉਣਾ, ਤਾਂ ਕਿ ਜੇ ਕਿਤੇ, ਕਿਉਂਕਿ ਹੁਣ ਲੋਕਲ ਚੀਜ਼ਾਂ ਹੋਣੀਆਂ ਨੇ, ਤੋ ਬਜਾਏ ਇਹਦੇ ਕਿ ਉੱਪਰ ਕੋ ਹੋਵੇ ਔਰ ਇਸ ਕਾਨੂੰਨਾਂ ਨੇ ਲੋਕਲ ਲੈਵਲ ਤੇ ਪੁਲਿਸ ਵਾਲਿਆਂ ਨੇ ਬਹੁਤ ਆਪ ਹੁਦਰੀਆਂ ਕਰਨੀਆਂ ਨੇ, ਉਹਨਾਂ ਨੂੰ ਚੈਲੰਜ ਕਰਨ ਲਈ, ਆਪਣੇ ਲੋਕਾਂ ਨੂੰ ਬਚਾਉਣ ਲਈ ਆਪਾਂ ਨੂੰ ਮਤਲਬ ਉਹ ਕਮੇਟੀਆਂ ਬਣਾਉਣ ਦੀ ਲੋੜ ਹੈ, ਜਿਹਨੂੰ ਆਪਾਂ ਡਿਫੈਂਸ ਕਮੇਟੀ ਕਹਿ ਸਕਦੇ ਹਾਂ, ਕਿਉਂਕਿ ਲੋਕਾਂ ਦੇ ਹੱਕਾਂ ਨੂੰ ਬਚਾਉਣ ਲਈ। ਔਰ ਆਖਰੀ ਗੱਲ ਜਿਹੜੀ ਹੈ ਕਿ ਜਦੋਂ ਅਸੀਂ ਐਮਰਜੈਂਸੀ ਕਹਿੰਦੇ ਹਾਂ, ਉਹਦਾ ਮਤਲਬ ਹੈ ਕਿ ਜਿਹੜੇ ਮੂਲ ਅਧਿਕਾਰ ਨੇ, ਸਾਡੇ ਵਕੀਲ ਸਾਥੀਆਂ ਨੇ ਉਹਦੇ ਬਾਰੇ ਥੋੜ੍ਹਾ ਦੱਸਿਆ, ਪਰ ਉਹ ਬੜਾ ਵਿਸਥਾਰ ਨਾਲ ਹੈ। ਔਰ ਮੈਂ ਇੱਕ ਗੱਲ ਤੁਹਾਨੂੰ ਯਾਦ ਕਰਾ ਦਿਆਂ ਕਿ ਇਹ ਜਿਹੜੇ ਮੂਲ ਅਧਿਕਾਰ ਨੇ, ਇਹ 1931 ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਫਾਂਸੀ ਤੋਂ ਬਾਅਦ ਇੱਕ ਜਿਹੜਾ ਉਹਨਾਂ ਨੇ ਸਵਾਲ ਖੜ੍ਹਾ ਕੀਤਾ ਸੀ, ਉਹਦੇ ਜਵਾਬ ਵਿੱਚ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਸੰਪੂਰਨ ਆਜ਼ਾਦੀ ਤੇ ਆਪਾਂ ਮਤਾ ਪਾਸ ਕਰ ਲਿਆ, ਪਰ ਇਹ ਲੋਕਾਂ ਦੀ ਜ਼ਿੰਦਗੀ ਵਿੱਚ ਕਿਵੇਂ ਤਬਦੀਲ ਹੋਏਗਾ? ਤਾਂ ਜਿਹੜੇ ਨੇ ਇਹ ਮੂਲ ਹੱਕ, ਜਿਨ੍ਹਾਂ ਨੂੰ ਅੱਜ ਫੰਡਾਮੈਂਟਲ ਰਾਈਟਸ ਕਿਹਾ ਜਾਂਦਾ ਹੈ, ਇਹ ਮਤਾ ਉਦੋਂ ਪਾਸ ਹੋਇਆ ਸੀ ਜਿਹੜਾ ਬਾਅਦ 'ਚ ਆਣ ਕੇ ਕਨਸਟੀਟਿਊਸ਼ਨ ਦਾ ਹਿੱਸਾ ਬਣਿਆ। ਹਾਲਾਂਕਿ ਉਹਦੇ ਵਿੱਚ ਕਰਪਸ਼ਨਸ ਨੇ, ਲੇਕਿਨ ਇਹ ਸਾਡੀ ਆਜ਼ਾਦੀ ਦੇ ਜਿਹੜਾ ਹੈ ਉਹ ਉਹਦੀ ਇੱਕ ਦੇਣ ਹੈ। ਅੱਜ ਅਸੀਂ ਇਕੱਲਾ ਇਹਨਾਂ ਨੂੰ ਨਹੀਂ, ਉਹਨਾਂ ਕਦਰਾਂ ਕੀਮਤਾਂ ਨੂੰ ਵੀ ਬਚਾਵਾਂਗੇ ਜਿਨ੍ਹਾਂ ਨੂੰ ਲੈ ਕੇ ਆਪਾਂ ਅਗਲਾ ਜਿਹੜਾ ਹੈ ਲੜਾਈ ਲੜਨੀ ਹੈ। ਤੋ ਇਸ ਕਰਕੇ ਮੈਨੂੰ ਲੱਗਦਾ ਤੁਸੀਂ ਕਾਫੀ ਤਪੱਸਿਆ ਕੀਤੀ ਹੈ। ਮੈਂ ਸਲੂਟ ਕਰਦੇ ਹੋਏ ਤੁਹਾਡੇ ਤੋਂ ਲੈਂਦਾ ਔਰ ਭਗਤ ਸਿੰਘ ਦਾ ਨਾਅਰਾ ਯਾਦ ਰੱਖਿਓ ਕਿ ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ, ਉਹ ਸੰਪੂਰਨ ਹੈ। ਔਰ ਸਾਮਰਾਜਵਾਦ ਦਾ ਮਤਲਬ ਕਾਰਪੋਰੇਟਵਾਦ ਹੈ। ਆਪਾਂ ਨੂੰ ਕਦੀ ਕਿਸਾਨੀ ਉੱਤੇ ਵੱਖਰੇ ਤੌਰ ਤੇ ਗੱਲ ਕਰਨ ਦੀ ਲੋੜ ਹੈ, ਕਿਉਂਕਿ 2030 ਵਿੱਚ FOA ਤੇ ਜਿਹੜੀ OECD ਇੱਕ ਗਰੁੱਪ ਅਮਰੀਕਾ ਨੇ ਬਣਾਇਆ ਹੋਇਆ ਹੈ, ਉਹ ਕਹਿ ਰਿਹਾ ਕਿ ਹਿੰਦੁਸਤਾਨ ਖਾਣੇ ਵਿੱਚ ਡੈਫੀਸ਼ੀਐਂਟ ਹੋਏਗਾ। ਅਸੀਂ ਜਿੱਥੇ ਆਪਣੀ ਸਮਝਦੇ ਸੀ ਆਪਣੇ ਲਈ ਖਾਣਾ ਪੈਦਾ ਕਰ ਰਹੇ ਹਾਂ, ਉਹ ਅਗਲੀ ਵਾਰੀ ਇੰਪੋਰਟ 'ਚ ਹੋਏਗਾ। ਉਹਦੇ ਤੇ ਕਦੀ ਆਪਾਂ ਅੱਗੇ, ਉਹ ਇੱਕ ਇਹਨਾਂ ਦੀ ਹੋਰ ਗੁੱਝੀ ਚਾਲ ਹੈ, ਉਹਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਹੈ। ਪਰ ਇਹ ਗੱਲ ਕਿ ਅਗਲੇ 15 ਦਿਨਾਂ ਵਿੱਚ ਤੁਸੀਂ ਤਿਆਰੀਆਂ ਕਰੋ ਆਪਣੇ ਆਪਣੇ ਜ਼ਿਲ੍ਹੇ ਦੀ ਕਨਵੈਨਸ਼ਨ ਦੀਆਂ, ਜਿਹਦੇ ਵਿੱਚ ਆਪਾਂ ਸਮਝਦਾਰੀ ਨੂੰ ਹੋਰ ਡੂੰਘਾ ਕਰ ਸਕੀਏ ਔਰ ਹੇਠਾਂ ਤੱਕ ਲਿਜਾ ਸਕੀਏ। ਔਰ ਫਿਰ ਆਪਣੀ ਉਹ ਜਿਹੜੇ ਇਹ ਕੁਐਸਚਨ ਕਿ ਤੁਸੀਂ ਇਹਨਾਂ ਕਾਨੂੰਨਾਂ ਤੇ, ਇਹ UAPA ਦੇ ਲਾਗੂ ਹੋਣ ਤੇ ਜਾਂ ਮੇਧਾ ਪਾਟੇਕਰ ਤੇ ਜਾਂ ਹੋਰ ਬਹੁਤ ਸਾਰੇ ਕੇਸ ਨੇ, ਉਹਦੇ ਉੱਤੇ ਤੁਸੀਂ ਕਿੱਥੇ ਖੜ੍ਹੇ ਹੋ, ਉਹ ਸਾਡੇ ਨਾਲ ਸਪਸ਼ਟ ਹੋ ਤਾਂ ਕਿ ਅਸੀਂ ਅਗਲੀ ਲੜਾਈ ਲਈ ਤਿਆਰ ਹੋਈਏ। ਸੋ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਔਰ ਸਾਮਰਾਜ ਨੂੰ ਕਾਰਪੋਰੇਟਵਾਦ ਮੁਰਦਾਬਾਦ। ਧੰਨਵਾਦ।